ਲਓ ਵੀ ਮਿੱਤਰੋ, ਸਾਰੇ ਪਹਿਲਾਂ ਜਿੰਨੇ ਵੀ ਸਾਡੇ ਚੈਨਲ ਨਾਲ ਜੁੜਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੁਹਾਨੂੰ ਅੱਜ ਇੱਕ ਘੈਂਟ ਚੀਜ਼ ਦਿਖਾਉਣੀ ਆ, ਪੂਰੀ ਘੈਂਟ ਚੀਜ਼। ਮੇਰੀ ਭਤੀਜੀ ਮੇਰੇ ਨਾਲ ਵੀਡੀਓ ਦੇ ਵਿੱਚ ਆ, ਇਹ ਰਿਵਿਊ ਦਊਗੀ ਨਾਲ ਦੀ ਨਾਲ। ਇਹ ਚੀਜ਼ ਇੰਨੀ ਵਧੀਆ ਨਾ, ਜੇ ਤੁਹਾਡੇ ਘਰ 'ਚ ਆ ਗਈ ਤਾਂ ਤੁਹਾਨੂੰ ਕਿਤੇ ਮਸਾਜ ਸੈਂਟਰਾਂ ਵਿੱਚ ਜਾਣ ਦੀ ਲੋੜ ਨਹੀਂ, ਕਿਤੇ ਥੈਰੇਪੀ ਵਾਲਿਆਂ ਕੋਲ ਜਾਣ ਦੀ ਲੋੜ ਨਹੀਂ। ਇਹੋ ਜਿਹੀ ਮਸ਼ੀਨ ਇਹਦੇ ਵਿੱਚ ਦਿਖਾਵਾਂਗੇ ਜੀ। ਸਾਨੂੰ ਇਹ ਮਸ਼ੀਨ ਆਈ ਆ ਜਰਮਨ ਤੋਂ, ਤੇ ਇਹਦਾ ਹੁਣ ਅਸੀਂ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਕੀ ਕੀ ਆ ਤੇ ਕਿਹੜੀ ਚੀਜ਼ ਕਿਵੇਂ ਵਰਤੀ ਜਾਂਦੀ ਆ। ਆਜੋ ਇਹਨੂੰ ਹੁਣ ਅਨਬਾਕਸਿੰਗ ਕਰਦੇ ਆ।
ਆਪਾਂ ਨੂੰ ਇਹ ਬਾਹਰੋਂ, ਮੀਨਸ ਕਿ ਆਪਾਂ ਨੂੰ ਇੱਥੋਂ ਵੀ ਮਿਲ ਜੂਗੀ ਇੰਡੀਆ ਤੋਂ, ਲੇਕਿਨ ਉਹਦੇ ਵਿੱਚ ਪੂਰਾ ਸੈੱਟ ਨਹੀਂ ਹੁੰਦਾ।
ਇਹਦੇ ਵਿੱਚ ਪੂਰਾ ਸੈੱਟ ਆ ਸਾਰੀ ਮਸ਼ੀਨ ਦਾ। ਆ ਤੁਹਾਨੂੰ ਇੱਕ ਚਾਰਜਰ ਮਿਲ ਜਾਂਦਾ ਵਾ ਇਹਦੇ ਵਿੱਚ।
ਆਹ ਮਸ਼ੀਨ ਮਿਲ ਜਾਂਦੀ ਆ।
ਤੇ 12 ਵੋਲਟ ਦਾ ਚਾਰਜਰ ਆ ਇਹ, 12 ਵੋਲਟ ਦਾ। ਦੇਖੋ, ਇਹਦੇ ਵਿੱਚ ਚਾਰਜਰ ਮਿਲ ਜਾਂਦਾ ਤੁਹਾਨੂੰ।
ਆਹ ਮਸ਼ੀਨ। ਇਹਦੇ ਵਿੱਚ ਆਪਾਂ ਕੋਈ ਵੀ ਲਾ ਸਕਦੇ।
ਆਹ ਵੱਖ-ਵੱਖ ਜੋ ਅਲੱਗ-ਅਲੱਗ ਤੁਹਾਡੇ ਪੂਰੀ ਬਾਡੀ ਤੇ ਕੰਮ ਆਉਣ ਵਾਲੇ ਨੇ, ਅਲੱਗ-ਅਲੱਗ ਤੁਹਾਡੀ ਬਾਡੀ ਤੇ ਲੱਗਦੇ ਨੇ, ਤੇ ਆਹ ਮਸ਼ੀਨ ਦਾ ਸਾਰਾ ਕੰਮ ਹੈ। ਇਹ ਚਾਰਜਿੰਗ ਵਾਲੀ ਹੁੰਦੀ ਆ ਤੇ ਬੈਕਅਪ ਵੀ ਇਹਦਾ ਵਧੀਆ, ਤੇ ਪੂਰੀ ਤੁਹਾਡੇ ਸਰੀਰ ਦੇ ਸਾਰੀ ਬਾਡੀ ਤੇ ਇਹ ਮਸਾਜ ਕਰਦੀ ਆ। ਤੇ ਇਹਦਾ ਇੱਕ ਅਸੀਂ ਹੋਰ ਵੀ ਤੁਹਾਨੂੰ, ਇਹ ਮਸ਼ੀਨ ਟੱਚ ਸਕਰੀਨ ਆ।
ਡਿਫਰੈਂਟ ਮੋਡਸ ਹੁੰਦੇ ਨੇ।
ਇਹਦੇ ਵਿੱਚ ਅਲੱਗ-ਅਲੱਗ ਮੋਡ ਨੇ। ਤੇ ਹੁਣ ਇਹਦੇ ਨਾਲ ਆ ਇੱਕ ਕਿਤਾਬ ਆਉਂਦੀ ਆ, ਇਹਦੇ ਬਾਰੇ ਵੀ ਤੁਹਾਨੂੰ ਦੱਸਦੇ ਆ, ਇਹ ਕਿਹੜੀ ਚੀਜ਼ ਕਿੱਥੇ ਵਰਤੀ ਜਾਂਦੀ ਆ। ਪਿੱਛੇ ਨੂੰ ਹੋ ਪੁੱਤ। ਤੇ ਦੇਖੋ, ਇਹਦੇ ਵਿੱਚ ਪਹਿਲਾਂ ਤੁਸੀਂ ਨੰਬਰਿੰਗ ਆਊਗੀ ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ। ਤੇ ਆਹ ਦੇਖੋ, ਇਹਦੇ ਵਿੱਚ ਆਹ ਸਾਰੇ ਮੋਡ ਨੇ ਆ, ਮਸ਼ੀਨ ਆ, ਤੇ ਆਹ ਇਹਦਾ ਸਿਸਟਮ ਪੂਰਾ ਦਿੱਤਾ ਹੋਇਆ, ਕਿਵੇਂ ਆਪਰੇਟ ਹੁੰਦੀ ਆ। ਤੇ ਆਹ ਜੋ ਇਹਦੇ ਨਾਲ ਲੱਗਦੇ ਨੇ ਅਲੱਗ-ਅਲੱਗ ਮੋਡ, ਤੇ ਇਹ ਹੁਣ ਕਿਹੜਾ ਮੋਡ ਜਿਹੜਾ ਇਹਦਾ ਅਲੱਗ-ਅਲੱਗ ਮਸਾਜ ਵਾਲਾ ਕਿਹੜਾ ਕਿੱਥੇ ਇਫੈਕਟ ਪਾਉਂਦਾ ਵਾ। ਹੁਣ ਜਿਹੜੀ ਤੁਸੀਂ ਆਹ ਚੀਜ਼ ਦੇਖ ਰਹੇ ਹੋ, ਇਹ ਮਸ਼ੀਨ ਦੇ ਅੱਗੇ ਫਿੱਟ ਹੋ ਜਾਂਦੀ ਆ। ਇਹ ਹੁਣ ਲੱਗਦੀ ਕਿੱਥੇ ਕਿੱਥੇ ਆ? ਆਹ ਦੇਖੋ, ਜਿੱਥੇ ਜਿੱਥੇ ਗ੍ਰੇ ਕਲਰ ਦੇ ਡਾਟ ਲੱਗੇ ਨੇ ਨਾ, ਇੱਥੇ ਇੱਥੇ ਅਪਲਾਈ ਹੁੰਦੀ ਹੈ। ਆਹ ਜਿਹੜੀ ਚੀਜ਼ ਆ, ਇਹ ਤੁਸੀਂ ਮਸ਼ੀਨ ਦੇ ਅੱਗੇ ਫਿੱਟ ਕਰਕੇ ਦਿਖਾਉਂਦੇ ਆ ਤੁਹਾਨੂੰ। ਕਰੋ ਫਿੱਟ ਪੁੱਤ। ਆਹ ਦੇਖੋ, ਮਸ਼ੀਨ ਦੇ ਅੱਗੇ ਫਿੱਟ ਕਿਵੇਂ ਹੋਣੀ ਹੈ। ਇਸ ਤਰ੍ਹਾਂ ਇਹ ਫਿੱਟ ਹੋ ਗਈ ਤੇ ਇਹਨੂੰ ਥੋੜਾ ਟਾਈਮ ਪ੍ਰੈਸ ਕਰਨਾ ਪੈਂਦਾ ਬਸ। ਉਸ ਤੋਂ ਬਾਅਦ ਤੁਸੀਂ ਇਹ ਤੇ ਮੋਡ ਲਾ ਸਕਦੇ ਹੋ, ਮਾਈਨਸ ਪਲੱਸ ਕਰ ਸਕਦੇ ਹੋ। ਉਸ ਤੋਂ ਬਾਅਦ ਇੱਕ ਵਾਰੀ ਆਹ ਬਟਨ ਤੁਸੀਂ ਦੱਬਣਾ, ਫਿਰ ਇਹਨੇ ਕੰਮ ਕਰਨ ਲੱਗ ਜਾਣਾ ਮਸ਼ੀਨ ਨੇ, ਮੀਨਜ਼ ਕਿ ਆਹ ਪੰਪਿੰਗ ਕਰੂਗਾ। ਇਹ ਅਲੱਗ-ਅਲੱਗ ਮੋਡ ਨੇ। ਦੇਖੋ, ਆਹ ਜਿਹੜੀ ਚੀਜ਼ ਆ, ਇਹ ਆ ਜਿੱਥੇ ਤੁਹਾਨੂੰ ਗ੍ਰੇ ਕਲਰ ਦੇ ਡਾਟ ਦਿਖਾਏ ਹੋਏ ਨੇ, ਦੇਖੋ ਇੱਥੇ ਤੇ ਆਹ ਗ੍ਰੇ ਜਿਹੇ ਕਲਰ ਤੁਹਾਨੂੰ ਦਿਖਦੇ ਨੇ, ਚੈਸਟ ਤੇ ਕੰਮ ਕਰਦੀ ਹੈ ਇਹ, ਤੁਹਾਡੀਆਂ ਬਾਹਾਂ ਤੇ ਕੰਮ ਕਰਦੀ ਹੈ ਤੇ ਆਪਣੇ ਪੱਟਾਂ ਤੇ, ਉਸ ਤੋਂ ਬਾਅਦ ਪੈਰਾਂ ਦੀਆਂ ਅੱਡੀਆਂ ਤੇ ਵੀ ਇਹ ਚੀਜ਼ ਕੰਮ ਕਰਦੀ ਹੈ। ਉਸ ਤੋਂ ਬਾਅਦ ਸਾਡੇ ਕੋਲ ਇੱਕ ਆਹ ਚੀਜ਼ ਆ ਜਾਂਦੀ ਆ, ਇਹ ਵੀ ਇਹਦੇ ਵਿੱਚ ਹੀ ਲੱਗਦੀ ਆ, ਸਾਰੀ ਐਡਜਸਟਮੈਂਟ ਹੈਗੀ ਆ। ਹੁਣ ਇਹਦਾ ਦੇਖੋ ਤੁਸੀਂ ਮਾਡਲ ਬਣਿਆ ਹੋਇਆ ਇੱਥੇ, ਆਹ ਦੇਖੋ, ਹੁਣ ਇਹ ਪਿੰਕ ਜਿਹੇ ਕਲਰ ਦਾ ਬਣਿਆ, ਕਿੱਥੇ ਕਿੱਥੇ ਕੰਮ ਕਰਦਾ। ਦੇਖੋ, ਇਹਦੇ ਵਿੱਚ ਸਾਰੇ ਸਿਸਟਮ ਦਿੱਤੇ ਹੋਏ ਨੇ। ਆਹ ਦੇਖੋ, ਡਾਟ ਲੱਗੇ ਹੋਏ ਨੇ, ਆਹ ਡਾਟ ਲੱਗੇ ਹੋਏ ਨੇ ਕਿ ਕਿੱਥੇ ਕਿੱਥੇ ਕੰਮ ਕਰਦਾ ਇਹ, ਠੀਕ ਹੈ। ਤੇ ਉਸ ਤੋਂ ਬਾਅਦ ਇਹ ਸਾਰੇ ਕੁਝ ਦਿੱਤੇ ਹੋਏ ਨੇ ਤੁਹਾਨੂੰ। ਆਹ ਦੇਖੋ, ਆਹ ਤੁਸੀਂ ਦੇਖੋ, ਇਹਦੇ ਵਿੱਚ ਬੁੱਕ ਵਿੱਚ ਸਾਰੀ ਡਿਟੇਲ ਦਿੱਤੀ ਹੋਈ ਆ ਤੁਹਾਨੂੰ, ਕਿਹੜੀ ਚੀਜ਼ ਕਿੱਥੇ ਅਪਲਾਈ ਹੁੰਦੀ ਆ, ਠੀਕ ਹੈ। ਉਸ ਤੋਂ ਬਾਅਦ ਤੁਹਾਨੂੰ ਆਹ ਸਕਰੀਨ ਦਾ ਜੋ ਸਿਸਟਮ ਆ, ਉਹ ਮਿਲ ਜਾਂਦਾ ਵਾ। ਤੇ ਆਹ ਦੇਖੋ, ਇਹ ਅਲੱਗ-ਅਲੱਗ ਜੋ ਤੁਹਾਨੂੰ ਦੱਸਿਆ ਵੀ ਇਹ ਮੋਡ ਨੇ, ਕਿਵੇਂ ਕਿਵੇਂ ਲੱਗਦੇ ਨੇ। ਇਹ ਆਹ ਲਓ ਤੇ ਆਹ ਸਿਸਟਮ ਹੈ। ਪਹਿਲੇ ਚਾਰ ਤੁਹਾਨੂੰ ਆਹ ਦਿਖਾਤੇ ਅਸੀਂ, ਇਹ ਚਾਰ ਐਡਜਸਟਮੈਂਟ ਇਹਦੇ ਲਿਖੀਆਂ ਹੋਈਆਂ ਨੇ ਕਿ ਕਿਵੇਂ ਲੱਗਦੀਆਂ ਨੇ। ਮਸ਼ੀਨ ਇਹ ਸਾਨੂੰ ਜਰਮਨ ਤੋਂ ਆਈ ਸੀਗੀ। ਉਸ ਤੋਂ ਬਾਅਦ ਜਿਹੜੇ ਅਗਲੇ ਨੇ, ਆਹ ਦੇਖੋ ਤੁਸੀਂ, ਉਹਦੇ ਬਾਰੇ ਵੀ ਦੱਸਿਆ ਵੀ ਕਿੱਥੇ ਕਿੱਥੇ ਲੱਗਦੇ ਨੇ। ਆਹ ਜਿਹੜੀ ਚੀਜ਼ ਆ ਦੇਖੋ, ਇਹਦੇ ਉੱਪਰ ਤੁਸੀਂ ਕਲਰ ਬਣੇ ਹੋਏ ਨੇ, ਜਿਹੜੀ ਚੀਜ਼ ਇੱਥੇ ਲੱਗੀ ਆ ਉਹਨਾਂ ਦੇ ਕਲਰ ਬਣੇ ਹੋਏ ਨੇ ਕਿ ਕਿੱਥੇ ਕਿੱਥੇ ਅਪਲਾਈ ਹੁੰਦੀ ਆ। ਉਸ ਤੋਂ ਬਾਅਦ ਆ ਜਾਂਦਾ ਵਾ ਆਹ ਚੀਜ਼ ਬੜੀ, ਇਹ ਮੇਰੀ ਫੇਵਰਟ ਆ, ਇਹ ਚੀਜ਼ ਬੜਾ ਘੈਂਟ ਕੰਮ ਕਰਦੀ ਆ। ਦੇਖੋ, ਇਹਦੇ ਵਿੱਚ ਆਹ ਦਿੱਤਾ ਹੋਇਆ ਪਿੰਜਣੀਆਂ ਤੇ, ਜਿਹੜੀ ਆਪਣੀਆਂ ਪਿੰਜਣੀਆਂ ਟਾਈਟ ਹੋ ਜਾਂਦੀਆਂ ਨੇ, ਪਿੰਜਣੀਆਂ ਤੇ ਕੰਮ ਕਰਦੀ ਆ। ਦੇਖੋ, ਆਹ ਚੀਜ਼ ਜਿਹੜੀ, ਇਹ ਮੇਰੀ ਫੇਵਰਟ ਆ, ਇਹ ਬਹੁਤ ਵਧੀਆ ਕੰਮ ਕਰਦੀ ਆ। ਦੇਖੋ, ਇਹ ਮਸ਼ੀਨ ਦੇ ਵਿੱਚ ਚਾਰਜਿੰਗ ਤੁਹਾਨੂੰ ਬਹੁਤ ਵਧੀਆ ਮਿਲਦੀ ਆ, 12 ਵੋਲਟ ਦਾ ਚਾਰਜਰ ਆ ਤੇ ਕਾਫੀ ਟਾਈਮ ਲਾ ਜਾਂਦੀ ਆ। ਇਹਦੇ ਵਿੱਚ ਡਿਫਰੈਂਟ ਡਿਫਰੈਂਟ ਮੋਡ ਨੇ ਤੇ ਕਾਫੀ ਲੰਮਾ ਸਮਾਂ ਇਹ ਚੱਲ ਜਾਂਦੀ ਆ। ਆਹ ਸਾਰੇ ਇਹਦੇ ਨਾਲ ਆਪਾਂ ਨੂੰ ਮਿਲੇ ਨੇ ਤੇ ਅਸੀਂ ਵਰਤੀ ਵੀ ਆ ਤੇ ਵਧੀਆ ਬੈਨੀਫਿਟ ਨੇ। ਤੇ ਆਹ ਚੀਜ਼ਾਂ ਨੂੰ ਲੱਗਦੀਆਂ ਨੇ। ਦੇਖੋ, ਆਹ ਸਿਸਟਮ ਸਾਰਾ ਜਿੱਥੇ ਫਿੱਟ ਹੁੰਦਾ ਸਾਰਾ ਇੱਕੋ ਜਿਹਾ ਹੀ ਆ ਤੇ ਬਾਕੀ ਅੱਗੋਂ ਵਾਲੇ ਸਿਸਟਮ ਇਹਨਾਂ ਦੇ ਵੱਖੋ ਵੱਖਰੇ ਨੇ। ਹਰ ਇੱਕ ਚੀਜ਼ ਆਪਦੇ ਆਪਦੇ ਜਗ੍ਹਾ ਤੇ ਕੰਮ ਕਰਦੀ ਹੈ। ਦੇਖੋ ਤੁਸੀਂ, ਇੱਥੋਂ ਤੁਹਾਨੂੰ ਆਪਰੇਟ ਕਰਨ ਦੀ ਬਾਹਲੀ ਉਹ ਉਲਝਣ ਨਹੀਂ ਪੈਣੀ। ਹਰ ਇੱਕ ਕਲਰ ਦਿੱਤਾ ਹੋਇਆ ਤੇ ਉਹ ਕਲਰ ਦੇ ਨਾਲ ਮੈਂਸ਼ਨ ਕੀਤਾ। ਦੇਖੋ, ਜਿਵੇਂ ਆਹ ਫਸਟ ਤੇ ਦਿੱਤਾ ਹੋਇਆ, ਆਹ ਮੈਂਸ਼ਨ ਕੀਤਾ ਹੋਇਆ, ਇਹਦੇ ਨਾਲ ਆਹ ਬਾਡੀ ਤੇ ਤੁਹਾਨੂੰ ਦਿਖਾਇਆ ਵੀ ਗਿਆ ਕਿ ਕਿੱਥੇ ਕਿੱਥੇ ਕੰਮ ਕਰਦੀ ਹੈ। ਉਸ ਤੋਂ ਬਾਅਦ ਇਹਦੇ ਵਿੱਚ ਤੁਹਾਨੂੰ ਆਪਰੇਟ ਕਰਨ ਦੇ ਸਿਸਟਮ ਮਿਲ ਜਾਂਦੇ ਨੇ। ਤੇ ਆਹ ਕੰਪਨੀ ਦੀ ਹੈ ਜੀ ਇਹ, ਆਹ ਕੰਪਨੀ ਦੀ ਇਹਨਾਂ ਨੇ ਬਣਾਈ ਹੋਈ ਆ, crane ਵਾਲਿਆਂ ਦੀ ਆ, ਫਿਟਨੈਸ ਮਸਾਜ ਜੈਰਟ। ਇਹ ਮੇਰੀ ਅੰਗਰੇਜ਼ੀ ਥੋੜੀ ਜਿਹੀ ਇੰਨੀ ਹਾਈ ਹੈ ਨਹੀਂ। ਤੇ ਆਹ ਦੇਖੋ, ਆਹ ਇਹਦਾ ਬਾਕਸ ਆ, ਬਹੁਤ ਸੋਹਣੀ ਪੈਕਿੰਗ ਵੀ ਕੀਤੀ ਹੋਈ ਆ ਤੇ ਇਹਦੇ ਵਿੱਚ ਪੈਕਿੰਗ ਆਪਾਂ ਨੂੰ ਮਿਲ ਜਾਂਦੀ ਆ।
ਤੇ ਸਾਰੀ ਚੀਜ਼ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਇਹਦੇ ਵਿੱਚ ਸਾਰੀ ਮੂਡ ਲੱਗੇ ਹੋਏ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।